ਹਰ ਮਾਂ
ਸ਼ਾਇਰ ਦੇ ਪ੍ਰੀਮੀਅਰ ਮੌਕੇ ਪੰਜਾਬੀ ਇੰਡਸਟਰੀ ਦੀ ਬਾਕਮਾਲ ਜੋੜੀ ਇੱਥੇ ਮੌਜੂਦ ਹੈ, Gurlez Akhtar ਤੇ ਕੁਲਵਿੰਦਰ ਕੈਲੀ, ਨਾਲ ਉਹਨਾਂ ਬੇਟਾ ਵੀ ਆਇਆ। ਸ਼ਾਇਰ ਦੇਖਣ ਆਏ ਹੋ, ਫਿਲਮ ਕਿਵੇਂ ਦੀ ਲੱਗੀ ਤੇ ਤੁਹਾਡੀਆਂ ਸਿਹਤਾਂ ਕਿਵੇਂ ਦੀਆਂ ਵੀ ਦੱਸੋ।
ਬਹੁਤ ਵਧੀਆ, ਸ਼ੁਕਰ ਹੈ ਮਾਲਕ ਦਾ। ਔਰ ਸ਼ਾਇਰ ਮੂਵੀ ਕਮਾਲ ਦੀ ਮੂਵੀ ਹੈ, ਕਮਾਲ ਦਾ ਸਬਜੈਕਟ ਹੈ ਔਰ ਕਮਾਲ ਦੀ ਐਕਟਿੰਗ ਸਰਤਾਜ ਜੀ ਦੀ ਔਰ ਨੀਰੂ ਜੀ ਦੀ। ਮੈਂ ਨੀਰੂ ਜੀ ਦੀ ਤਾਂ ਫੈਨ ਸੀਗੀ, ਪਰ ਅੱਜ ਸਰਤਾਜ ਜੀ ਨੂੰ ਦੇਖਿਆ ਐਕਟਿੰਗ ਕਰਦੇ, ਕਿਉਂਕਿ ਉਹਨਾਂ ਦੇ ਲਿਖਣੀ ਦੀ ਤੇ ਗਾਉਣੇ ਦੀ ਤਾਂ ਕੋਈ ਮਿਸਾਲ ਹੀ ਨਹੀਂ ਹੈਗੀ। ਉਹਨਾਂ ਵਰਗਾ ਮਿੱਠਾ ਗਾਉਣਾ ਔਰ ਉਹਨਾਂ ਦੀ ਸੋਚ ਜਿਸ ਤਰ੍ਹਾਂ ਉਹ ਨਿਭਾਉਂਦੇ ਨੇ, ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਐਕਟਿੰਗ ਵੀ ਨਿਭਾਈ ਔਰ ਬਹੁਤ ਵਧੀਆ ਲੱਗਿਆ। ਮਾਲਕ ਤੰਦਰੁਸਤੀਆਂ ਬਖਸ਼ੇ, ਇਦਾਂ ਦੀਆਂ ਮੂਵੀਆਂ ਬਣਨੀਆਂ ਚਾਹੀਦੀਆਂ ਔਰ ਸਾਰਿਆਂ ਨੂੰ ਸਪੋਰਟ ਕਰਨਾ ਚਾਹੀਦਾ।
ਤੁਸੀਂ ਭਾਵੁਕ ਹੋ ਗਏ ਫਿਲਮ ਦੇਖ?
ਮੈਂ ਭਾਵੁਕ, ਮੈਂ ਰੋਂਦੀ ਆਈ ਹਾਂ, ਕਿਉਂਕਿ ਮੂਵੀ ਹੈ ਬਹੁਤ ਪਿਆਰੀ ਹੈ, ਸੱਚੀ ਬਹੁਤ ਪਿਆਰੀ ਹੈ। ਸਾਰਿਆਂ ਨੇ ਆਪਣੇ ਆਪਣੇ ਕਿਰਦਾਰ ਬਹੁਤ ਸੋਹਣੇ ਨਿਭਾਏ ਆ।
ਲੱਗਦਾ ਹੈ ਕਿ ਬਦਲਿਆ ਪੰਜਾਬੀ ਸਿਨੇਮਾ, ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ?
ਬਦਲਿਆ ਹੈ ਔਰ ਬਦਲਣਾ ਚਾਹੀਦਾ ਹੈ। ਦੇਖੋ, ਇਦਾਂ ਦੀਆਂ ਮੂਵੀਜ਼ ਬਣਨਗੀਆਂ ਤੇ ਸਾਡੀ ਨਿਊ ਜਨਰੇਸ਼ਨ ਨੂੰ ਪਤਾ ਲੱਗੇਗਾ, ਹੈ ਨਾ? ਤੇ ਮੈਨੂੰ ਲੱਗਦਾ ਕਿ ਇੰਟਰਸਟ ਜਿਹੜੇ ਨਵੀਂ ਸਾਡੀ ਜਨਰੇਸ਼ਨ ਆ, ਉਹਨਾਂ ਨੂੰ ਵੀ ਇੰਟਰਸਟ ਹੋਊਗਾ, ਲਿਖਣ ਦੀ ਕੋਸ਼ਿਸ਼ ਕਰਨਗੇ ਕਿ ਸ਼ਾਇਰ ਕਿੱਦਾਂ ਬਣਦਾ ਹੈ। ਮੁਹੱਬਤ ਨੂੰ ਅਸੀਂ ਮੁਹੱਬਤ, ਜਦੋਂ ਮੁਹੱਬਤ ਹੁੰਦੀ ਹੈ ਨਾ, ਉਹ ਫਿਰ ਦੋ ਰਾਹ ਦਿਖਾਉਂਦੀ ਹੈ, ਇੱਕ ਚੰਗਾ ਤੇ ਇੱਕ ਮਾੜਾ। ਸਰਤਾਜ ਜੀ ਨੇ ਇੱਕ ਚੰਗਾ ਰਾਹ ਚੁਣਿਆ ਤੇ ਦੇਖੋ ਸ਼ਾਇਰ ਸ਼ਾਇਰ ਕਰਵਾਤੀ। ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਸਾਨੂੰ ਇਹ ਮੈਸੇਜ ਲੈਣਾ ਚਾਹੀਦਾ ਔਰ ਆਪਣੀ ਲਾਈਫ ਦੇ ਵਿੱਚ ਕੁਛ ਨਾ ਕੁਛ ਇਦਾਂ ਦਾ ਕਰੋ ਕਿ ਤੁਹਾਡੇ ਮਾਂ-ਬਾਪ ਦਾ ਨਾਮ ਰੋਸ਼ਨ ਹੋਵੇ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਬੇਟੇ ਨੂੰ ਲੈ ਕੇ, ਸੁਪਨੇ ਕੀ ਨੇ ਬੇਟੇ ਨੂੰ ਲੈ ਕੇ, ਕੀ ਬਣਾਉਣਾ ਚਾਹੁੰਦੇ ਹੋ ਤੁਸੀਂ?
ਮੇਰਾ ਸੁਪਨਾ ਫਿਲਹਾਲ ਇਹ ਹੈ ਕਿ ਇਹ ਪੜ੍ਹੇ ਔਰ ਇਹ ਜਿਹੜੇ ਫੀਲਡ ਦੇ ਵਿੱਚ ਜਾਣਾ ਚਾਹੁੰਦਾ, ਇਹਨੂੰ ਖੁੱਲੀ ਛੁੱਟੀ ਹੈ, ਕਿਉਂਕਿ ਇਹਨੇ ਜਾਣਾ ਹੈ। ਆਪਾਂ ਕੋਈ ਚੀਜ਼ ਇੱਥੇ ਥੋਪ ਨਹੀਂ ਸਕਦੇ। ਤੇ ਹਰ ਮਾਂ-ਬਾਪ ਚਾਹੁੰਦਾ ਮੇਰਾ ਬੱਚਾ ਪੜ੍ਹੇ, ਡਾਕਟਰ ਬਣੇ ਜਾਂ IPS officer ਬਣੇ। ਮੇਰੀ ਇਦਾਂ ਦੀ ਕੋਈ ਥਿੰਕਿੰਗ ਨਹੀਂ ਹੈਗੀ ਕਿ ਮੈਂ ਇਹਨੂੰ ਕਹਾਂ ਕਿ ਤੂੰ ਪੜ੍ਹ ਲਿਖ ਕੇ ਆਹ ਬਣ। ਮੈਂ ਕਹਿੰਦੀ ਹਾਂ ਕਿ ਬੇਟਾ, ਇੰਨਾ ਕੁ ਤੈਨੂੰ ਪਤਾ ਹੋਣਾ ਚਾਹੀਦਾ ਵੀ ਦੁਨੀਆ 'ਚ ਕਿੱਦਾਂ ਵਿਚਰਨਾ, ਔਰ ਇਹਨੇ ਜਿਹੜੇ ਰਾਹ ਤੇ ਜਾਣਾ, ਬਸ ਉਹ ਰਾਹ ਇਹਨੇ ਆਪੇ ਚੂਜ਼ ਕਰਨਾ ਹੈ। ਔਰ ਇਹਨੂੰ ਮਿਊਜ਼ਿਕ ਦਾ ਸ਼ੌਂਕ ਹੈ, ਸੁਣਦਾ ਵੀ ਹੈ।
ਅਸੀਂ ਦੇਖਿਆ ਵੀ ਹੈ।
ਹਾਂ, ਤੁਸੀਂ ਸਾਰੇ ਦੇਖਦੇ ਹੀ ਹੋ ਤੇ ਬਾਕੀ ਹੁਣ ਮਾਲਕ ਦੇ ਹੱਥ ਹੈ।
ਪਹਿਲਾਂ ਨਾ ਚਰਚਾ ਬੜੀ ਛਿੜੀ ਹੋਈ ਸੀ ਸੋਸ਼ਲ ਮੀਡੀਆ ਤੇ ਸਾਗਰ ਦੀ ਵਹੁਟੀ ਦੀ, ਤੁਸੀਂ ਸਟੇਜ ਤੇ ਵੀ ਗੀਤ ਗਾਇਆ, ਪਰ ਅੱਜ ਕੱਲ ਮਰਹੂਮ ਦੁਗਾਣਾ ਜੋੜੀ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਹੋਰਾਂ ਦੀ ਬਹੁਤ ਚਰਚਾ ਹੈ। ਕਹਿ ਰਹੇ ਕਿ ਦਿਲਜੀਤ ਦੋਸਾਂਝ ਹੋਰਾਂ ਨੇ ਦੁਬਾਰਾ ਜਿੰਦਾ ਕਰਤਾ। ਮੂਵੀ ਦੇਖੀ ਵੈਸੇ ਤੁਸੀਂ?
ਹਾਂਜੀ, ਦੇਖੀ ਹੈ ਜੀ, ਦੇਖੀ। ਬਹੁਤ ਅੱਛੀ ਮੂਵੀ ਹੈ। ਉਹ ਵੀ ਇੱਕ ਬਹੁਤ ਬਾਕਮਾਲ ਮੂਵੀ ਬਣਾਈ ਹੈ ਤੇ ਦਲਜੀਤ ਹੁਣਾਂ ਨੂੰ, ਸਾਰੀ ਟੀਮ ਨੂੰ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਮੇਰੇ ਵੱਲੋਂ ਸਰਤਾਜ ਹੁਣਾਂ ਨੂੰ, ਨੀਰੂ ਜੀ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ਾਇਰ ਦੀ ਸਾਰੀ ਟੀਮ ਨੂੰ ਮੁਬਾਰਕਾਂ। ਬਹੁਤ ਬਹੁਤ ਬਾਕਮਾਲ ਮੂਵੀ ਬਣਾਈ। Thank you.
ਮੈਂ ਇਹਨਾਂ ਨੂੰ ਪੁੱਛ ਲੈਂਦਾ, ਤੁਸੀਂ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ? ਗਾਇਕ ਹੀ ਬਣਨਾ ਚਾਹੁੰਦੇ ਹੋ? ਅਸੀਂ ਦੇਖਿਆ ਤੁਸੀਂ ਗੀਤ ਦੇ ਵਿੱਚ ਵੀ ਆਏ ਹੋ ਮੰਮਾ ਪਾਪਾ ਦੇ ਨਾਲ।
ਕੁਛ ਸੋਚਿਆ ਨਹੀਂ ਹਲੇ, ਬਸ ਪੜ੍ਹਦੇ ਪਏ ਆ। ਜਦੋਂ ਪੜ੍ਹ ਲਿਆ ਫਿਰ ਦੇਖਾਂਗੇ।
You'll see.
ਅੱਛਾ, ਕਿਹੜੀ ਕਲਾਸ ਚ ਪੜ੍ਹਦੇ ਹੋ?
Yeah.
ਫਿਫਥ।
ਫਿਫਥ।
ਵੱਡੇ ਹੋ ਕੇ ਵੈਸੇ ਚਾਹੁੰਦੇ ਹੋ ਕਿ ਗਾਇਕ ਹੀ ਬਣਨਾ ਹੈ ਜਾਂ ਸੁਪਨੇ ਹੋਰ ਕੋਈ ਨੇ, ਹੋਰ ਕੁਝ ਬਣਨਾ ਚਾਹੁੰਦੇ ਹੋ?
ਹੈਗੇ ਨੇ, ਬਾਕੀ ਦੇਖਾਂਗੇ ਉਦੋਂ ਜਦੋਂ ਵੱਡੇ ਹੋਏ।
ਕਲਾਕਾਰ ਕਿਹੜਾ ਫੇਵਰੇਟ ਹੈ ਇੰਡਸਟਰੀ 'ਚ? ਅੱਛਾ, ਮੰਮਾ ਪਾਪਾ। ਤੇ ਤੁਸੀਂ ਉਹਨਾਂ ਦੇ ਫੇਵਰੇਟ ਹੋ?
Obvious. Thank you.
ਸੋ ਇਹ ਸੀ ਸਾਡੇ ਨਾਲ Gurlez Akhtar ਤੇ ਕੁਲਵਿੰਦਰ ਕੈਲੀ ਤੇ ਉਹਨਾਂ ਦਾ ਬੇਟਾ ਵੀ ਸਾਡੇ ਨਾਲ ਮੌਜੂਦ ਸੀ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.